ਚਾਰਧਾਮ ਯਾਤਰਾ ਦਸ ਮਈ ਤੋਂ ਸ਼ੁਰੂ ਹੋਣ ਜਾ ਰਹੀ ਹੈ। ਇਸ ਦੀ ਬੁਕਿੰਗ ਵੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਸ ਦੌਰਾਨ ਸਰਕਾਰ ਨੇ ਰਜਿਸਟ੍ਰੇਸ਼ਨਾਂ ਦੀ ਵੱਧ ਤੋਂ ਵੱਧ ਗਿਣਤੀ ਤੈਅ ਕੀਤੀ ਹੈ। ਸਰਕਾਰ ਮੁਤਾਬਕ ਚਾਰ ਤੀਰਥ ਸਥਾਨਾਂ ਤੇ ਹਰ ਰੋਜ਼ ਸ਼ਰਧਾਲੂਆਂ ਦੀ ਇੱਕ ਨਿਸ਼ਚਿਤ ਗਿਣਤੀ ਦਰਸ਼ਨਾਂ ਲਈ Registration ਕਰ ਸਕੇਗੀ। ਸਰਕਾਰ ਵੱਲੋਂ ਤੈਅ ਮਾਪਦੰਡਾਂ ਮੁਤਾਬਕ ਯਮੁਨੋਤਰੀ ਨੌਂ ਹਜ਼ਾਰ, ਗੰਗੋਤਰੀ ਗਿਆਰਾਂ ਹਜ਼ਾਰ, ਕੇਦਾਰਨਾਥ ਅਠਾਰਾਂ ਹਜ਼ਾਰ ਅਤੇ ਬਦਰੀਨਾਥ ਵੀਹ ਹਜ਼ਾਰ ਸ਼ਰਧਾਲੂ ਰੋਜ਼ਾਨਾ Registration ਕਰ ਸਕਣਗੇ। ਤੁਹਾਨੂੰ ਦੱਸ ਦੇ ਕਿ ਹੁਣ ਤੱਕ ਸੋਲਾਂ ਲੱਖ ਤੋਂ ਵੱਧ ਸ਼ਰਧਾਲੂ Registration ਕਰਵਾ ਚੁੱਕੇ ਨੇ। ਹੈਲੀਕਾਪਟਰ ਸੇਵਾ ਦੀ ਬੁਕਿੰਗ ਵੀ ਫੁੱਲ ਹੋ ਗਈ ਹੈ। ਤੁਹਾਨੂੰ ਦੱਸ ਦੇ ਕਿ ਚਾਰ ਧਾਮ ਯਾਤਰਾ ਲਈ Registration ਸ਼ੁਰੂ ਹੋਣ ਤੋਂ ਬਾਅਦ ਕੇਦਾਰਨਾਥ ਧਾਮ ਲਈ ਹੈਲੀਕਾਪਟਰ ਸੇਵਾ ਲਈ ਬੁਕਿੰਗ ਵੀ ਵੀਹ ਅਪ੍ਰੈਲ ਤੋਂ ਸ਼ੁਰੂ ਹੋ ਗਈ ਹੈ। ਜੋ ਸ਼ਰਧਾਲੂ ਹੈਲੀਕਾਪਟਰ ਰਾਹੀਂ ਕੇਦਾਰਨਾਥ ਧਾਮ ਪਹੁੰਚਣਾ ਚਾਹੁੰਦੇ ਨੇ, ਉਹ ਵੀਹ ਅਪ੍ਰੈਲ ਤੋਂ ਹੈਲੀਕਾਪਟਰ ਦੀ ਬੁਕਿੰਗ ਕਰਵਾ ਰਹੇ ਨੇ। ਤੁਸੀਂ ਇਸ ਵੈਬਸਾਈਟ W W W dot heliyatra dot I R C T C dot com dot in ਤੇ ਜਾ ਕੇ ਹੈਲੀਕਾਪਟਰ ਸੇਵਾ ਬੁੱਕ ਕਰ ਸਕਦੇ ਹੋ। ਹੈਲੀਕਾਪਟਰ ਦੀ ਬੁਕਿੰਗ ਲਈ ਚਾਰਧਾਮ ਯਾਤਰਾ ਦੀ Registration ਨੂੰ ਲਾਜ਼ਮੀ ਕਰ ਦਿੱਤਾ ਗਿਆ ਹੈ। ਇਹ ਬੁਕਿੰਗ ਦਸ ਮਈ ਦੋ ਹਜ਼ਾਰ ਚੌਵੀ ਤੋਂ ਵੀਹ ਜੂਨ ਦੋ ਹਜ਼ਾਰ ਚੌਵੀ ਤੱਕ ਦੀ ਯਾਤਰਾ ਲਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚਾਰੇ ਧਾਮ ਲਈ Registration ਕੁਝ ਦਿਨ ਪਹਿਲਾਂ ਹੀ ਸ਼ੁਰੂ ਕੀਤੀ ਗਈ ਹੈ। ਇਸ ਵਾਰ ਸਰਕਾਰ ਨੇ Registration ਲਈ ਸਖਤੀ ਅਪਣਾਈ ਹੈ। ਜੇਕਰ ਚਾਰ ਧਾਮ ਦੀ Registration ਨਹੀਂ ਹੋਈ ਤਾਂ ਸ਼ਰਧਾਲੂ ਨੂੰ ਚਾਰ ਧਾਮ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।